ਵੱਡੀ ਖਬਰ ਪ੍ਰਤਾਪ ਸਿੰਘ ਬਾਜਵਾ ਤੇ ਐਲਓਪੀ ਨਾਲ ਜੁੜੀ ਹੋਈ ਸਾਹਮਣੇ ਆ ਰਹੀ। ਦੱਸ ਦਈਏ ਕਿ ਉਹਨਾਂ ਦੇ ਇੱਕ ਨਿੱਜੀ ਚੈਨਲ ਨੂੰ ਦਿੱਤੇ ਬਿਆਨ, ਜਿਸ ਦੇ ਵਿੱਚ ਉਹਨਾਂ ਨੇ 50 ਬੰਬਾਂ ਦਾ ਜ਼ਿਕਰ ਕੀਤਾ ਸੀ ਕਿ 18 ਚੱਲ ਗਏ ਨੇ ਤੇ 32 ਰਹਿ ਗਏ ਨੇ, ਉਸ ਨੂੰ ਲੈ ਕੇ ਉਹਨਾਂ ਉੱਪਰ ਮੋਹਾਲੀ ਇੱਕ ਥਾਣੇ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਹੁੰਦਾ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਗੁਹਾਰ ਲਗਾਈ ਜਾਂਦੀ ਹੈ ਕਿ ਇੱਕ ਬਦਲਾਖੋਰੀ ਦਾ ਇਹ ਮਾਮਲਾ ਹੈ, ਸਿਰਫ ਰਾਜਨੀਤੀ ਕੀਤੀ ਜਾ ਰਹੀ ਹੈ, ਇਸ ਦੇ ਉੱਪਰ ਮੇਰਾ ਜਿਹੜਾ ਬਿਆਨ ਸੀ ਉਹ ਸਹੀ ਸੀ, ਕਿਉਂਕਿ ਆਏ ਦਿਨ ਪੰਜਾਬ ਦੇ ਵਿੱਚ ਗ੍ਰਨੇਡ ਹਮਲੇ ਤੇ ਕਈ ਤਰ੍ਹਾਂ ਦੇ ਥ੍ਰੈਟ ਜਿਹੜੇ ਨੇ ਪੰਜਾਬੀਆਂ ਨੂੰ ਮਿਲ ਰਹੇ ਨੇ, ਜਿਸ ਕਾਰਨ ਮੈਂ ਇਸ ਤਰ੍ਹਾਂ ਦਾ ਬਿਆਨ ਦਿੱਤਾ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੈ ਹਾਈ ਕੋਰਟ ਜਿਹੜੀ ਹੈ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਸ ਤੇ ਰੋਕ ਲਗਾ ਦਿੰਦੀ ਹੈ, ਪਰ ਪਿਛਲੇ ਦਿਨੀ ਉਹਨਾਂ ਦਾ ਮੋਬਾਈਲ ਜਿਹੜੀ ਹੈ ਐਸਆਈਟੀ ਬਣਾਈ ਗਈ ਹੈ ਉਸ ਦੇ ਵੱਲੋਂ ਲੈ ਲਿਆ ਜਾਂਦਾ ਹੈ ਤੇ ਉਹਨਾਂ ਤੋਂ ਪਾਸਵਰਡ ਮੰਗਿਆ ਜਾਂਦਾ। ਤਾਂ ਹੁਣ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ ਉਹ ਦੁਬਾਰਾ ਹਾਈ ਕੋਰਟ ਪਹੁੰਚੇ ਨੇ। ਉਹਨਾਂ ਨੇ ਹਾਈ ਕੋਰਟ ਪਹੁੰਚ ਕੇ ਆਪਣਾ ਪੱਖ ਰੱਖਿਆ ਹੈ ਤੇ ਕਿਹਾ ਹੈ ਕਿ ਜਿਹੜੀ ਮੇਰੀ ਨਿੱਜਤਾ ਹੈ ਤੇ ਜਿਹੜੀ ਮੇਰੀ ਪਰਸਨਲ ਲਾਈਫ ਹੈ ਉਸ ਨੂੰ ਉਛਾਲਿਆ ਜਾ ਰਿਹਾ, ਕਿਉਂਕਿ ਜੇ ਮੈਂ ਪਾਸਵਰਡ ਦਵਾਂਗਾ ਤਾਂ ਮੇਰਾ ਬਹੁਤ ਨਿੱਜੀ ਡਾਟਾ ਇਸ ਵਿੱਚ ਪਿਆ ਹੈ। ਤਾਂ ਇਸ ਦਾ ਕਾਰਨ ਜਿਹੜੀ ਐਸਆਈਟੀ ਉਸ ਨੇ ਦੱਸਿਆ ਕਿ ਅਸੀਂ ਸਿਰਫ ਇਹ ਪਤਾ ਲਗਾ ਰਹੇ ਹਾਂ ਕਿ ਜਿਹੜੀ ਇਨਪੁਟ ਇਹਨਾਂ ਨੂੰ ਮਿਲੀ ਹੈ 50 ਬੰਬਾਂ ਦੀ, ਉਹ ਕਿੱਥੋਂ ਮਿਲੀ ਹੈ। ਅਸੀਂ ਇਨਪੁਟ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਖੁਦ ਤਾਂ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ, ਉਹ ਲਗਾਤਾਰ ਜਵਾਬ ਦੇ ਰਹੇ ਨੇ ਕਿ ਮੈਂ ਨਹੀਂ ਦੱਸਾਂਗਾ ਸਰੋਤ ਕਿੱਥੋਂ ਆਏ ਨੇ ਤੇ ਕਿੱਥੋਂ ਇਹ ਜਿਹੜੀ ਜਾਣਕਾਰੀ ਮੈਨੂੰ ਮਿਲੀ ਹੈ। ਤਾਂ ਅਸੀਂ ਜਿਹੜੇ ਇਹਨਾਂ ਦੇ ਮੋਬਾਈਲ ਨੇ ਜਾਂ ਸੋਸ਼ਲ ਨੈਟਵਰਕ ਨੇ ਉਹਨਾਂ ਦੇ ਉੱਪਰ ਅਸੀਂ ਖੰਗਾਲ ਰਹੇ ਹਾਂ ਕਿ ਇਹਨਾਂ ਨੂੰ ਜਾਣਕਾਰੀ ਕਿੱਥੋਂ ਮਿਲੀ ਹੈ। ਤਾਂ ਉਹਨਾਂ ਨੇ ਪਟੀਸ਼ਨ ਦਾਖਲ ਕੀਤੀ ਹੈ ਕਿ ਮੇਰੀ ਜਿਹੜੀ ਨਿੱਜੀ ਲਾਈਫ ਹੈ ਜਾਂ ਮੇਰੀ ਪਰਸਨਲ ਲਾਈਫ ਹੈ ਉਸ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ। ਤਾਂ ਦੇਖਣਾ ਹੋਵੇਗਾ ਕਿ ਜੋ ਆਉਣ ਵਾਲੀ 7 ਮਈ ਨੂੰ ਉਹਨਾਂ ਦੀ ਜਿਹੜੀ ਇਹ ਸੁਣਵਾਈ ਹੋਣੀ ਹੈ ਉਸ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਇਹ ਮਾਮਲਾ ਅੱਗੇ ਚੱਲਦਾ ਹੈ ਜਾਂ ਮਾਮਲਾ ਕੋਈ ਹੋਰ ਰੁਖ ਲੈਂਦਾ ਹੈ।